ਕੀ ਤੁਹਾਨੂੰ ਵੀ ਸਮੇਂ ਤੋਂ ਪਹਿਲਾਂ ਆ ਰਹੇ ਨੇ Periods? ਕਿਤੇ ਤੁਸੀਂ ਵੀ ਤਾਂ ਨਹੀਂ ਜੂਝ ਰਹੇ ਇਸ ਬਿਮਾਰੀ ਦੇ ਨਾਲ? ਜ਼ਿਆਦਾ ਕਸਰਤ ਤੇ ਮੋਟਾਪਾ ਕਰਕੇ ਪੈਂਦਾ ਹੈ ਸਿਹਤ ਤੇ ਪ੍ਰਭਾਵ। ਜੀ ਹਾਂ, ਜੇਕਰ ਮਾਹਵਾਰੀ ਸਮੇਂ ਤੋਂ ਪਹਿਲਾਂ ਆ ਰਹੀ ਹੈ ਤਾਂ ਇਸ ਦੇ ਕਈ ਕਾਰਨ ਹੋ ਸਕਦੇ ਨੇ। ਤਾਂ ਆਹ ਵੀਡੀਓ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ, ਖਾਸ ਕਰਕੇ ਔਰਤਾਂ ਦੇ ਲਈ। ਤਾਂ ਮਾਹਿਰਾਂ ਦੇ ਅਨੁਸਾਰ ਆਮ ਤੌਰ ਦੇ ਉੱਤੇ ਮਾਹਵਾਰੀ ਚੱਕਰ ਅਠਾਈ ਦਿਨਾਂ ਦਾ ਹੁੰਦਾ ਹੈ, ਪਰ ਵੱਖ-ਵੱਖ ਔਰਤਾਂ ਦੇ ਵਿੱਚ ਇਹ ਚੱਕਰ ਇੱਕੀ ਤੋਂ ਪੈਂਤੀ ਦਿਨਾਂ ਦਾ ਹੋ ਸਕਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਕਿਹੜੀਆਂ ਕਿਹੜੇ ਕਾਰਨਾਂ ਕਰਕੇ ਮਾਹਵਾਰੀ ਚੱਕਰ ਦੇ ਵਿੱਚ ਬਦਲਾਅ ਹੁੰਦਾ ਹੈ? ਜੇਕਰ ਮਾਹਵਾਰੀ ਯਾਨੀ ਕਿ Periods ਸਮੇਂ ਤੋਂ ਪਹਿਲਾਂ ਆਉਂਦੇ ਨੇ ਤਾਂ ਇਸ ਦਾ ਸਭ ਤੋਂ ਆਮ ਕਾਰਨ ਹਾਰਮੋਨ ਸੰਤੁਲਨ ਦਾ ਹੈ। ਹਾਰਮੋਨਸ ਦੇ ਵਿੱਚ ਉਤਰਾਅ ਚੜ੍ਹਾਵ ਦੇ ਕਰਕੇ ਜਿਹੜੇ ਕਿ ਮਾਹਵਾਰੀ ਚੱਕਰ ਵਿਗੜ ਜਾਂਦਾ ਹੈ। ਮਾਹਵਾਰੀ ਦੇ ਲਈ ਜੋ ਕਿ ਐਸਟ੍ਰੋਜਨ ਅਤੇ ਪ੍ਰੋਜੈਸਟਰੋਨ ਹਾਰਮੋਨਸ ਜ਼ਿੰਮੇਵਾਰ ਹੁੰਦੇ ਨੇ। ਜਦੋਂ ਇਹਨਾਂ ਹਾਰਮੋਨਸ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਮਾਹਵਾਰੀ ਸਮੇਂ ਤੋਂ ਪਹਿਲਾਂ ਆ ਜਾਂਦੀ ਹੈ। ਬਹੁਤ ਜ਼ਿਆਦਾ ਕਸਰਤ ਕਰਨ ਦੇ ਨਾਲ ਮਾਹਵਾਰੀ ਨਿਯਮਿਤ ਹੋ ਸਕਦੀ ਹੈ ਜਾਂ ਫਿਰ ਮਾਹਵਾਰੀ ਪੂਰੀ ਤਰ੍ਹਾਂ ਬੰਦ ਵੀ ਹੋ ਸਕਦੀ ਹੈ। ਇਹ ਸਮੱਸਿਆ ਉਹਨਾਂ ਲੋਕਾਂ ਦੇ ਵਿੱਚ ਦੇਖੀ ਜਾਂਦੀ ਹੈ ਜੋ ਜੋ ਕਿ ਹਰ ਰੋਜ਼ ਘੰਟਿਆਂ ਬੱਧੀ ਟ੍ਰੇਨਿੰਗ ਲੈਂਦੇ ਨੇ। ਕਸਰਤ ਸਿਰਫ ਉਦੋਂ ਹੀ ਮਾਹਵਾਰੀ ਨੂੰ ਪ੍ਰਭਾਵਿਤ ਕਰਦੀ ਹੈ ਜਦੋਂ ਤੁਸੀਂ ਖਾਣ ਦੇ ਨਾਲੋਂ ਜ਼ਿਆਦਾ ਕੈਲੋਰੀ ਬਰਨ ਕਰਦੇ ਹੋ। ਲੋੜੀਂਦੀ ਊਰਜਾ ਤੋਂ ਬਿਨਾਂ ਸਰੀਰ ਜੋ ਕਿ ਓਵੂਲੇਟ ਕਰਨ ਦੇ ਲਈ ਲੋੜੀਂਦੇ ਪ੍ਰਜਨਨ ਹਾਰਮੋਨਸ ਦੀ ਮਾਤਰਾ ਪੈਦਾ ਨਹੀਂ ਕਰ ਸਕਦਾ। ਤੇ ਤਣਾਅ ਵੀ ਮਾਹਵਾਰੀ ਜਿਹੜਾ ਕਿ ਇਸ ਦਾ ਕਾਰਨ ਹੋ ਸਕਦਾ ਹੈ, ਜਿਵੇਂ ਕਿ ਤਣਾਅ ਵੀ ਮਾਹਵਾਰੀ ਜਲਦੀ ਆਉਣ ਦਾ ਕਾਰਨ ਹੋ ਸਕਦਾ ਹੈ। ਜਿਵੇਂ ਕਈ ਲੋਕ ਸਟ੍ਰੈਸ ਲੈਂਦੇ ਨੇ, ਟੈਨਸ਼ਨ ਲੈਂਦੇ ਨੇ ਤੇ ਤਣਾਅ ਦਾ ਉੱਚ ਪੱਧਰ ਹਾਈਪੋਥੈਲਮਸ ਨੂੰ ਪ੍ਰਭਾਵਿਤ ਕਰਦਾ ਹੈ, ਜੋ ਦਿਮਾਗ ਦਾ ਹਿੱਸਾ ਹੈ ਜੋ ਹਾਰਮੋਨਸ ਨੂੰ ਨਿਯਮ ਨਿਯੰਤਰਿਤ ਕਰਦਾ ਹੈ। ਜਦੋਂ ਹਾਈਪੋਥੈਲਮਸ ਪ੍ਰਭਾਵਿਤ ਹੁੰਦਾ ਹੈ ਤਾਂ ਹਾਰਮੋਨਸ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਨੇ ਅਤੇ ਮਾਹਵਾਰੀ ਜਲਦੀ ਆ ਜਾਂਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਰਥ ਕੰਟਰੋਲ ਪਿਲਸ ਅਕਸਰ ਹਾਰਮੋਨਸ ਨੂੰ ਪ੍ਰਭਾਵਿਤ ਕਰਦੀਆਂ ਨੇ, ਜਿਸ ਕਾਰਨ ਮਾਹਵਾਰੀ ਚੱਕਰ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਹੈ ਅਤੇ ਮਾਹਵਾਰੀ ਜਲਦੀ ਆਉਣੀ ਸ਼ੁਰੂ ਹੋ ਜਾਂਦੀ ਹੈ। ਥਾਇਰਾਇਡ ਵੀ ਇੱਕ ਸਮੱਸਿਆ ਹੈ। ਥਾਇਰਾਇਡ ਦੀ ਸਮੱਸਿਆ ਹੋਣ ਦੇ ਉੱਤੇ ਵੀ ਹਾਰਮੋਨਸ ਪ੍ਰਭਾਵਿਤ ਹੁੰਦੇ ਨੇ ਅਤੇ ਮਾਹਵਾਰੀ ਜਲਦੀ ਆਉਣ ਲੱਗ ਜਾਂਦੀ ਹੈ। ਤੇ ਦੂਜੀ ਗੱਲ ਆ ਜਾਂਦੀ ਹੈ ਜੋ ਕਿ ਪੋਲੀਸਿਸਟਿਕ ਓਵਰੀ ਸਿੰਡਰੋਮ ਵਾਲੀਆਂ ਔਰਤਾਂ ਨੂੰ ਨਿਯਮਿਤ ਅਨਿਯਮਿਤ ਮਾਹਵਾਰੀ ਆਉਂਦੀ ਹੈ। ਕਈ ਵਾਰ ਉਹ ਜਲਦੀ ਆਉਂਦੇ ਨੇ ਤੇ ਕਈ ਵਾਰ ਦੇਰ ਨਾਲ, ਜਿਸ ਕਾਰਨ ਉਹਨਾਂ ਨੂੰ ਬੱਚਾ ਪਲਾਨਿੰਗ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਹੈ। ਫਿਰ ਗੱਲ ਆਉਂਦੀ ਹੈ ਐਂਡੋਮੈਟਰੀਓਸਿਸ, ਇੱਕ ਗੰਭੀਰ ਸਮੱਸਿਆ ਹੈ ਜਿਸ ਦੇ ਵਿੱਚ ਅੰਡਾਕੋਸ਼ ਦੀ ਪਰਤ ਅੰਡਾਕੋਸ਼ ਦੇ ਬਾਹਰ ਵਧਣੀ ਸ਼ੁਰੂ ਹੋ ਜਾਂਦੀ ਹੈ। ਇਸ ਕਾਰਨ ਮਾਹਵਾਰੀ ਦਰਦਨਾਕ ਹੋ ਜਾਂਦੀ ਹੈ ਅਤੇ ਔਰਤਾਂ ਨੂੰ ਦਰਦ ਦੇ ਵਿੱਚੋਂ ਲੰਘਣਾ ਪੈਂਦਾ ਹੈ। ਜਦੋਂ ਔਰਤਾਂ ਦੇ ਵਿੱਚ ਹਾਰਮੋਨਸ ਬਦਲਦੇ ਨੇ ਤਾਂ ਕੁੜੀਆਂ ਦੀ ਉਮਰ ਵੱਧ ਜਾਂਦੀ ਹੈ ਤੇ ਅਜਿਹੇ ਮੌਕਿਆਂ ਦੇ ਉੱਤੇ ਵੀ ਕਈ ਵਾਰ ਮਾਹਵਾਰੀ ਯਾਨੀ ਕਿ ਪੀਰੀਅਡ ਸਮੇਂ ਤੋਂ ਪਹਿਲਾਂ ਆ ਜਾਂਦੇ ਨੇ। ਜਿਵੇਂ ਜਿਵੇਂ ਹਾਰਮੋਨਸ ਦੇ ਵਿੱਚ ਅ, ਜੋ ਕਿ ਬਦਲਾਵ ਆਉਂਦੇ ਨੇ ਤਾਂ ਕੁੜੀਆਂ ਦੇ ਵਿੱਚ Periods ਦੇ ਵਿੱਚ ਵੀ ਕਾਫੀ ਉਤਰਾਅ ਚੜ੍ਹਾਅ ਆਉਂਦਾ ਹੈ। ਜੇਕਰ ਤੁਹਾਡਾ ਭਾਰ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਤਾਂ ਘਟ ਰਿਹਾ ਹੈ ਤਾਂ ਇਹ ਹਾਰਮੋਨਸ ਨੂੰ ਪ੍ਰਭਾਵਿਤ ਕਰਦਾ ਅਤੇ ਮਾਹਵਾਰੀ ਸਮੇਂ ਤੋਂ ਪਹਿਲਾਂ ਆ ਸਕਦੀ ਹੈ। ਤੋ ਅ, ਜਿਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਮੈਨੋਪੌਜ਼ ਤੋਂ ਪਹਿਲਾਂ ਦੇ ਪੜਾਅ ਦੇ ਵਿੱਚ ਐਸਟ੍ਰੋਜਨ ਅਤੇ ਪ੍ਰੋਜੈਸਟਰੋਨ ਹਾਰਮੋਨਸ ਦਾ ਉਤਰਾ ਜਿਹੜਾ ਕਿ ਉਤਪਾਦਨ ਵੱਧਦਾ ਅਤੇ ਘਟਦਾ ਹੈ, ਜਿਸ ਕਾਰਨ ਕਈ ਵਾਰ ਜਿਹੜੇ Periods ਹੁੰਦੇ ਨੇ ਉਹ ਛੇਤੀ ਆ ਜਾਂਦੇ ਨੇ। ਤਾਂ ਇਹ ਕਾਰਨ ਨੇ ਕਿ ਤੁਹਾਡੇ Periods ਕਿਉਂ ਛੇਤੀ ਆਉਂਦੇ ਨੇ। ਸਭ ਤੋਂ ਮੇਨ ਕਾਰਨ ਹੈ ਕਿ ਵੀ ਜੇਕਰ ਤੁਸੀਂ ਜ਼ਿਆਦਾ ਕਸਰਤ ਕਰਦੇ ਹੋ ਤੇ ਉਹ ਤੁਹਾਡੇ Periods ਦੇ ਉੱਤੇ ਵੀ ਇਫੈਕਟ ਪੈ ਸਕਦੇ ਨੇ, ਕਈ ਵਾਰ ਛੇਤੀ ਆ ਜਾਂਦੇ ਨੇ। ਹੋ ਸਕਦਾ ਹੈ ਜ਼ਿਆਦਾ ਕਸਰਤ ਕਰਨਾ ਤੁਹਾਡੀ ਸਿਹਤ ਦੇ ਲਈ ਵੀ ਅ, ਜਿਹੜਾ ਕਿ ਪ੍ਰਭਾਵਸ਼ਾਲੀ ਵੀ ਹੋ ਸਕਦਾ ਹੈਗਾ, ਤੁਹਾਡੀ ਸਿਹਤ ਦੇ ਉੱਤੇ ਵੀ ਇਫੈਕਟ ਕਰ ਸਕਦਾ ਹੈ, ਤੁਹਾਡੀ Periods ਜਿਹੜੇ ਕਿ ਉਹ ਬੰਦ ਵੀ ਹੋ ਸਕਦੇ ਨੇ। ਤਾਂ ਇਹ ਇਨਫੋਰਮੇਸ਼ਨ ਜਿਹੜੀ ਕਿ ਹੈਗੀ ਹੈ ਸੂਤਰਾਂ ਦੇ ਹਵਾਲੇ ਦਿੱਤੀ ਜਾ ਰਹੀ ਹੈ। ਤਾਂ ਜੇਕਰ ਤੁਹਾਡੇ ਹਾਰਮੋਨਸ ਦੇ ਵਿੱਚ ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਆਪਣੇ ਡਾਕਟਰ ਦੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਇਸ ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈ, ਘਬਰਾਉਣ ਦੀ ਲੋੜ ਨਹੀਂ ਹੁੰਦੀ ਤੇ ਜਿੰਨਾ ਹੋ ਸਕਦਾ ਸਟ੍ਰੈਸ ਲੈਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈ, ਕਿਉਂਕਿ ਮਾਹਵਾਰੀ ਦਾ ਮੇਨ ਚੱਕਰ ਜਿਹੜਾ ਹੁੰਦਾ ਹੈ ਉਹ ਅਠਾਈ ਦਿਨਾਂ ਦਾ ਹੁੰਦਾ ਹੈ, ਪਰ ਕਈ ਲੇਡੀਜ਼ ਦੇ ਵਿੱਚ, ਕਈ ਔਰਤਾਂ ਦੇ ਵਿੱਚ ਦੇਖਿਆ ਜਾਂਦਾ ਹੈਗਾ ਇੱਕੀ ਤੋਂ ਪੈਂਤੀ ਦਿਨਾਂ ਦਾ ਇਹ ਜਿਹੜਾ ਚੱਕਰ ਦਿਖਾਇਆ ਜਾਂਦਾ ਜਾਂ ਫਿਰ ਉਹਨਾਂ ਦੇ ਵਿੱਚ ਹੁੰਦਾ ਹੈ। ਤਾਂ ਸਟ੍ਰੈਸ ਲੈਣ ਦੀ ਲੋੜ ਨਹੀਂ ਹੈ। ਇਹ ਮਾਹਵਾਰੀ ਕੁਝ ਕੁ ਬਿਮਾਰੀਆਂ ਦੇ ਲਈ ਹੁੰਦਾ ਹੈਗਾ। ਜੇ ਤੁਹਾਨੂੰ ਇਹਨਾਂ ਦੇ ਵਿੱਚ ਕੁਝ ਪ੍ਰੋਬਲਮ ਨਜ਼ਰ ਆਉਂਦੀ ਹੈ ਤਾਂ ਆਪਣੇ ਡਾਕਟਰ ਦੇ ਨਾਲ ਸੰਪਰਕ ਜ਼ਰੂਰ ਕਰੋ ਤੇ ਟੈਨਸ਼ਨ ਲੈਣ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ।